ਆ ਕੁੱਤੀ ਕੁੱਤੀ ਭੈਣ ਚੋਦ ਹੈ, ਉੱਦਾਂ ਔਰਤ ਕਹਾਉਣ ਦੇ ਲਾਇਕ ਹੈਗੀ ਇਹ? ਇਹ ਮੈਂ ਕਹਿੰਦਾ ਇਹ ਭੈਣ ਚੋਦ ਪਤਾ ਨਹੀਂ ਕਿਹੜੀ ਮਾਨਸਿਕਤਾ ਦੀਆਂ ਜਨਾਨੀਆਂ ਹੁੰਦੀਆਂ ਇਹ, ਵੀ ਇਹ ਇਹਨਾਂ ਨੂੰ ਕੋਈ ਤਰਸ ਨਹੀਂ ਆਉਂਦਾ ਵੀ ਉਹ ਜਿਹਦੇ 'ਤੇ ਤੂੰ ਮੂਹਰੇ ਹੱਥ ਚੱਕਦੀ ਪਈ ਆ, ਉਹ ਤੇਰੇ ਮੁਕਾਬਲੇ ਦੀ ਹੈ? ਉਹ ਤੇਰਾ ਮੁਕਾਬਲਾ ਕਰਨ ਦੇ ਯੋਗ ਹੈ ਉਹ? ਇਹ ਸਾਰਾ ਕੁਛ ਹੋਇਆ ਇਹ ਆ ਜਿਹੜੀ ਸਰਕਾਰਾਂ ਨੇ ਕਾਨੂੰਨ ਬਣਾਇਆ, ਜਨਾਨੀਆਂ ਨੂੰ ਅਧਿਕਾਰ ਦਿੱਤੇ। ਸਾਡੇ ਲੋਕ ਜਨਾਨੀਆਂ ਦੇ ਉੱਤੇ ਇੰਨਾ ਹੱਥ ਨਹੀਂ ਸੀ ਚੱਕਦੇ, ਉਹਨਾਂ ਕੋਲ ਦਾਜ ਨਹੀਂ ਸੀ ਮੰਗਦੇ ਹੁੰਦੇ। ਕੁਛ ਦੋ ਤਿੰਨ ਪਰਸੈਂਟ ਲੋਕ ਜਿਹੜੇ ਸੀਗੇ ਉਹ ਜਨਾਨੀਆਂ ਤੋਂ ਦਾਜ ਮੰਗਦੇ ਹੁੰਦੇ ਸੀ। ਉਹਨਾਂ ਕਰਕੇ ਅਠਾਨਵੇਂ ਪਰਸੈਂਟ ਸਤਾਨਵੇਂ ਪਰਸੈਂਟ ਲੋਕਾਂ ਨੂੰ ਇਹ ਚੀਜ਼ ਦਾ ਸ਼ਿਕਾਰ ਹੋਣਾ ਪਿਆ। ਅਠਾਨਵੇਂ ਪਰਸੈਂਟ ਲੋਕਾਂ ਦੇ ਉੱਤੇ, ਮੁੰਡਿਆਂ ਦੇ ਉੱਤੇ ਅੱਤਿਆਚਾਰ ਹੋਇਆ ਇਸ ਕਾਨੂੰਨ ਦੀ ਵਜ੍ਹਾ ਦੇ ਨਾਲ। ਔਰ ਇਹ ਹੁਣ ਬਹੁਤ ਵਧੀਆ ਡਿਸੀਜਨ ਉੱਦਾਂ ਲਿਆ ਇਹ ਜਿਹੜਾ ਬਜ਼ੁਰਗਾਂ ਦੇ ਹੱਕ ਦੇ ਵਿੱਚ ਹੈਗਾ। ਪਰ ਇਹ ਇਹ ਮੈਂ ਉੱਦਾਂ ਸੋਚਣ ਦੇ ਵਿੱਚ ਇੱਕ ਮਜਬੂਰ ਹੋ ਗਿਆ ਵੀ ਇਹ ਇਹ ਜਨਾਨੀਆਂ ਕਿਹੜੀ ਮਾਨਸਿਕਤਾ ਦੇ ਲੈਵਲ ਦੀਆਂ ਹੈਗੀਆਂ ਇਹ?
ਮੰਮਾ, ਛੱਡ ਦੋ, ਛੱਡ ਦੋ, ਛੱਡ ਦੋ।
ਨਹੀਂ, ਇਹਨੇ ਤੁਸੀਂ ਤੁਹਾਨੂੰ ਕੋਈ ਸ਼ਰਮ ਹੀ ਨਹੀਂ ਹੈਗੀ, ਤੁਸੀਂ ਹੱਥ ਚੱਕਣ ਲੱਗੇ। ਤੁਸੀਂ ਦੇ ਦਿਓ, ਤੁਸੀਂ ਆਪਣੀਆਂ ਮਾਵਾਂ ਦੇ ਉੱਤੇ ਵੀ ਇਦਾਂ ਹੀ ਹੱਥ ਚੱਕਦੀਆਂ ਹੋਣਗੀਆਂ ਫਿਰ। ਇਹਨਾਂ ਲਈ ਸਿਰਫ ਇੱਕ ਤੇ ਇੱਕ ਹੀ ਲਫ਼ਜ਼ ਬਣਿਆ, ਹਰਾਮਜ਼ਾਦੀ ਕੁੱਤੀਆਂ।